ਜਾਂਦਾ ਨਾ, ਤੁਹਾਨੂੰ ਆਪਾਂ ਸਫਲ ਕਿਸਾਨ ਦਿਖਾਇਆ ਸੀਗਾ। ਹੁਣ ਆਪਾਂ ਇੱਕ ਬਾਈ ਨਾਲ ਤੁਹਾਨੂੰ ਗੱਲ ਕਰਾਉਣਾ ਵੀ ਇਹਨੇ ਫੁਕਰੇ ਨੇ ਮਤਲਬ ਬੀਜੀ ਕਿਉਂ ਹਨਾ, ਵੀ ਇਹ ਕਿਉਂ ਗੇਤੀ ਬੀਜੀ ਤੇ ਹੁਣ ਆਹ ਲੱਛਣ ਕੀ ਕਰਦਾ ਹੈ। ਬਈ ਇਹ ਇਹਨੇ ਗੇਤੀ ਕਿਵੇਂ ਬੀਜੀ, ਕੀ ਕਹਿੰਦਾ ਹੁੰਦਾ ਸੀ ਅੱਡੇ ਤੇ?
ਬਸ ਇਹਨੇ ਯਾਰ ਅੱਡੇ ਤੇ ਬਹਿ ਕੇ ਐਂ ਕਹਿਣਾ ਹੁੰਦਾ ਸੀ ਵੀ ਹਜੇ ਤੁਸੀਂ ਬੀਜੀਆਂ ਨੇ, ਸਾਨੂੰ ਤਾਂ ਕਾਇ ਦਿਨ ਹੋ ਗਏ ਵਿਹਲੇ ਬੈਠੇ ਹੋਇਆਂ ਨੂੰ।
ਬੀਜੀ ਮੈਂ ਤਾਂ ਕੈ ਦਿਨ ਹੋ ਗਏ ਬੀਜੀ ਨੂੰ।
ਬਸ ਆਹ ਕਹਿਣ ਦੇ ਮਾਰੇ ਨੇ ਬਸ ਇਕੱਲੇ ਨੇ ਸੁੱਕੇ ਸਾਰ ਸੁੱਕੇ ਸੁੱਕੇ ਦੀ ਬੀਜੀ ਜਮਾਂ ਠੀਕ ਆ ਸਭ ਤੋਂ ਗੇਤੀ
ਤੇ ਆ ਆਹ ਕਹਿਣ ਦੇ ਮਾਰੇ ਨੇ ਆਹ ਕਰਤੂਤ ਖੰਡਿਆਈ ਆ, ਸੁੱਕੇ ਸੁੱਕੇ ਦੀ ਬੀਜੀ ਐ। ਸੋ ਵੀਰੋ, ਇਹੋ ਜਿਹਾ ਗੇਤਾਪਣ ਵੀ ਨਾ ਕਰਿਆ ਕਰੋ ਵੀ ਜਿਹੜੇ ਆਪਾਂ ਨੂੰ ਉਹ ਸਫਲ ਕਿਸਾਨ ਤੇ ਇਹਨੇ ਫੁਕਰਪਣੇ ਚ ਹੀ ਬੀਜੀ ਆ ਬਈ ਯਾਰ ਹਨਾ, ਅੱਡੇ ਤੇ ਬੈਠ ਕੇ ਮਤਲਬ ਵੀ ਐਂ ਕਿਹਾ ਕਰਾਂ ਵੀ ਮੈਂ ਗੇਤਾ ਬਾਹਲਾ ਸਾਰੇ ਪਿੰਡ ਚੋਂ ਹਨਾ। ਤੇ ਆ ਹੁਣ ਦੇਖ ਲੈ, ਹੁਣ ਸਾਰੇ ਪਿੰਡ ਨੇ ਬੀਜਤੀ ਇਹ ਬਾਈ, ਗਿੱਲੇ 'ਚ ਫੇਰ ਬੀਜੀ ਦਾ ਮੱਲਾ ਦੁਬਾਰੇ ਫੇਰ ਕਰਤੂਤ ਖੰਡਿਆਊ, ਮੈਨੂੰ ਐ ਲੱਗਦਾ
ਹੁੰਦੀ ਫੇਰ ਵੀ ਹੁੰਦੀ ਫੇਰ ਵੀ ਨਹੀਂ।
ਕਣਕ ਦਿਖਾ ਦੇ, ਪਾਣੀ ਵਾਲੀ ਹੋ ਗਈ।
ਹੁੰਦੀ, ਮੈਨੂੰ ਐ ਲੱਗਦਾ ਵੀ ਮੈਂ ਸਲਿੱਪ ਮਾਰੀ ਜਾਂਦਾ ਹਨਾ। ਆ ਵਾਹਣ ਦੇਖੋ ਕਿੰਨਾ ਗਿੱਲਾ, ਇਹ ਮੈਨੂੰ ਲੱਗਦਾ ਇਹਨੇ ਬੀਜੀ।
ਉਹਦੀ ਥਾਂ ਤੇ ਉਧਰ ਪਾਣੀ ਵਾਲੀ ਹੋ ਗਈ।
ਉਹ ਉਹ ਜ਼ੂਮ ਕਰਕੇ ਦਿਖਾਉਣਾ, ਦੇਖੋ ਟਟੀਰੀ ਬੈਠੀ ਇੱਥੇ, ਉਹ ਪਾਣੀ ਵਾਲੀ ਹੋ ਗਈ, ਦੋ ਟਟੀਰੀਆਂ ਬੈਠੀਆਂ ਨੇ, ਉਹਦਾ ਪਾਣੀ ਭਾਲਦੀਆਂ ਨੇ। ਇਹਦੇ ਵਾਲੀ ਮੈਨੂੰ ਲੱਗਦਾ ਓਏ ਦੁਬਾਰੇ ਫੇਰ ਗਿੱਲੀ ਚ ਬੀਜੀ ਆ ਨਾ, ਦੁਬਾਰੇ ਫੇਰ ਨਹੀਂ ਹੁੰਦੀ, ਮੈਨੂੰ ਐ ਲੱਗਦਾ ਤੇਰਾ ਓਏ ਗਿੱਲੇ ਚ। ਆਪਾਂ ਖੋਖਰ ਖੜਿਆਂਗੇ ਤੇ ਆ ਬਾਈ ਨੇ ਨਾ ਪਹਿਲਾਂ ਜੌਂਡੀਅਰ ਨਾਲ ਵਾਹ ਕੇ ਸੁੱਕੇ ਚ ਬੀਜਤੀ ਸੀ ਹਨਾ, ਤੇ ਉਦੋਂ ਇਹਨੂੰ ਆਪਾਂ ਕਿਹਾ ਵੀ ਸੀਗਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਨੇ ਬੀਜੀ ਸੀ ਬਾਈ ਸੁਪਰ ਸੀਡਰ ਨਾਲ, ਇਹਦੀ ਗਲਤੀ ਸੀ, ਤੁਸੀਂ ਆਹ ਦੇਖ ਹੀ ਸਕਦੇ ਹੋ। ਹੁਣ ਇਹ ਦੁਬਾਰੇ ਪਤਾ ਕੀ ਆ ਬਾਈ ਵਾਹ ਕੇ ਮਤਲਬ ਹੁਣ ਕੀ ਆ ਮਸ਼ੀਨ ਨਾਲ ਬੀਜ ਰਿਹਾ ਹੈਗਾ। ਪਹਿਲਾਂ ਇਹ ਤੋਂ ਇਹ ਗਲਤੀ ਹੋ ਗਈ ਤੇ ਜੋ ਹਜੇ ਵੀ ਕਈ ਬੀਜ ਬੀਜ ਰਹੇ ਨੇ ਸੁਪਰ ਸੀਡਰ ਨਾਲ। ਸੁਪਰ ਸੀਡਰ ਨਾਲ ਬਾਈ ਤੁਸੀਂ ਨਾ ਬੀਜੋ ਹਨਾ। ਤੇ ਜਿਵੇਂ ਆਹ ਤੁਹਾਨੂੰ ਦਿਖਾ ਸਕਦੇ ਆਂਗੇ ਆਪਾਂ, ਆਹ ਬਾਈ ਨੇ ਇਹ ਖੋਖਰੋਂ ਆ ਬਾਈ ਦੇ ਹਨਾ, ਤੇ ਆਹ ਤੁਸੀਂ ਦੇਖਦੇ ਹੋ ਨਾਂ ਹੈਗਾ ਗੁਰਪ੍ਰੀਤ ਸਿੰਘ ਦੋਦਾ। ਹੁਣ ਇਹ ਬਾਈ ਮਸ਼ੀਨ ਨਾਲ ਬੀਜ ਰਿਹਾ ਬਾਈ। ਪਹਿਲਾਂ ਕਾਹਦੇ ਨਾਲ ਬੀਜੀ ਸੀ ਇਹ?
ਬਾਈ ਮਸ਼ੀਨ ਨਾਲ ਚੱਲ ਨਾ ਬਾਈ, ਮਸ਼ੀਨ ਨਾਲ ਬੀਜੀ ਰੇ ਰੁੱਖੇ ਬੀਜ ਗਈ ਬਾਈ।
ਮਸ਼ੀਨ ਨਾਲ ਨਹੀਂ, ਸੁਪਰ ਸੀਡਰ ਨਾਲ ਬੀਜੀ ਸੀ ਇਹ। ਤਾਂ ਸੁਪ ਇਹ ਕਿਵੇਂ ਕਿਵੇਂ ਸੁੰਗ ਰੁੱਖੇ 'ਚ ਬੀਜ ਗਈ, ਸੁੰਡ ਤਾਂ ਨਹੀਂ ਪਿਆ ਹੈ?
ਹਾਂ ਬਾਈ, ਨਾ ਸੁੰਡ ਨਹੀਂ ਪਿਆ ਬਾਈ ਨਾ।
ਠੀਕ ਹੈ। ਤੇ ਆਹ ਦੇਖ ਲਓ ਹੁਣ ਇਹ ਜਿਵੇਂ ਆਪਾਂ ਇਹਨੇ ਕਣਕ ਤੇ ਆਹ ਡੀਏਪੀ ਪਾਈ ਆ ਹਨਾ, ਅੱਧੀ ਕੁ ਬੋਰੀ ਇਹਨੇ ਦੁਬਾਰੇ ਪਾਈ ਆ। ਹੁਣ ਇਹ ਮਸ਼ੀਨ ਨਾਲ ਬੀਜ ਰਿਹਾ ਹੈਗਾ ਤੇ ਹੁਣ ਇਹਨੇ ਆਪਦੇ ਕੰਮ 'ਚ ਹੈਗਾ ਸੁਧਾਰ ਕਰ ਲਿਆ ਥੋੜਾ ਜਿਹਾ। ਜਾਦੀ ਉਰੇ ਮਾੜਾ ਜਿਹਾ। ਤੇ ਕਿੰਨੇ ਦਿਨ ਪਹਿਲਾਂ ਬੀਜੀ ਦੀ ਭਾਈ ਇਹਨੇ ਪਹਿਲਾਂ?
ਇਹ ਬਈ ਇਹਨੂੰ ਤਾਂ ਐ ਮੰਨ ਲਾ ਵੀ ਪੱਚੀ ਦਿਨ ਹੋ ਗਏ।
ਪੱਚੀ ਦਿਨ ਹੋ ਗਏ। ਉਦੋਂ ਇਹਦੀ ਗਲਤੀ ਕੀ ਸੀ ਨਾ, ਇਹਨੇ ਮਤਲਬ ਸੁਪਰ ਸੀਡਰ ਨਾਲ ਬੀਜਤੀ। ਬਾਹੀ ਦੇ ਐਡਾ ਵੱਡਾ ਟਰੈਕਟਰ ਲਈ ਫਿਰਦਾ ਜੌਂਡੀਅਰ, ਤੇ ਪਤੰਦਰ ਨੇ ਸਾਰਾ ਕੁਝ ਕਰ ਕਰਾ ਕੇ ਮੂਹਰੇ ਹਲ ਵੀ ਮਾਰ ਕੇ ਦਿੱਤੇ, ਪਰ ਬੀਜਣ ਵੇਲੇ ਸੁਪਰ ਸੀਡਰ ਨਾਲ। ਸੋ ਤੁਹਾਨੂੰ ਵੀ ਬੇਨਤੀ ਐ ਕਰਦੇ ਆ ਬਾਈ ਬਣ ਕੇ ਵੀ ਸੁਪਰ ਸੀਡਰ ਹਾਲੀ ਮਾਰਤੇ ਸਾਰਾ ਵਾਹਣ ਤਿਆਰ ਕਰ ਲਿਆ ਹਨਾ।
ਉਹ ਹਾਲੀ ਮਾਰਦੇ ਸਾਰਾ ਵਾਹਣ ਹੀ ਤਿਆਰ ਕਰਤਾ
ਤੇ ਫਿਰ ਜਦੋਂ ਸੁਪਰ ਸੀਡਰ ਨਾਲ ਬੀਜਣੀ ਕਾਹਦੇ ਵਾਸਤੇ, ਮਸ਼ੀਨ ਨਾਲ ਹੀ ਬੀਜ ਲੈਂਦਾ ਤੇ ਨਾਲ ਨਾਲੇ ਹੋ ਵੀ ਨਾਲੇ ਤਾਂ ਹੁਣ ਇਹਨੇ ਟੱਕਰਾਂ ਮਾਰੀਆਂ ਦੂਰੀ ਵਾਰ ਆ।
ਤੇ ਫਿਰ ਹੋ ਵੀ ਜਾਂਦੀ। ਦੁਬਾਰੇ ਰੌਣੀ ਕੀਤੀ ਆ ਗਿੱਲੇ 'ਚ।
ਹੁਣ ਵੀ ਇਹਨੂੰ ਤੁਹਾਨੂੰ ਦਿਖਾਉਣੇ ਆ, ਆਹ ਵਾਹਣ ਗਿੱਲਾ ਹਜੇ ਥੋੜਾ ਜਿਹਾ, ਤੁਹਾਨੂੰ ਆਹ ਦੇਖੋ ਹਨਾ। ਤੇ ਮੰਨਦਾ ਹਜੇ ਵੀ ਕਿਸਾਨ ਹੈਗਾ ਬਾਹਲਾ ਭੈੜਾ ਇਹ। ਤੇ ਸੋ ਸਾਰਿਆਂ ਨੂੰ ਬੇਨਤੀ, ਸਲਿੱਪ ਦਿਖਾਉਣੇ ਆਪਾਂ ਹਨਾ।
ਸਲਿੱਪ ਦਿਖਾ, ਸਲਿੱਪ।
ਤੇ ਤੁਹਾਨੂੰ ਕੋਈ ਨਹੀਂ, ਹੁਣ ਇਹ ਦੁਬਾਰੇ ਬੀਜਣ ਲੱਗਿਆ, ਤੁਹਾਨੂੰ ਸਲਿੱਪ ਦਿਖਾਉਣੇ। ਟਰੈਕਟਰ ਜਿਹੜਾ ਸਲਿੱਪ ਮਾਰ ਰਿਹਾ, ਆਹ ਤੁਸੀਂ ਦੇਖੋ ਜਿਹੜਾ ਸਲਿੱਪ ਮਾਰ ਰਿਹਾ ਹੈਗਾ ਹਜੇ ਵੀ, ਪਰ ਇਹ ਹਜੇ ਵੀ ਮੰਨਦਾ ਨਹੀਂ ਹੈਗਾ।
ਐਸਾ ਤੋੜ
ਤੇ ਟੋਏ ਪਾਈ ਜਾਂਦਾ ਹੈਗਾ। ਮੈਨੂੰ ਲੱਗਦਾ ਨਹੀਂ ਇਹ ਇਹੋ ਜਿਹੇ ਸਫਲ ਕਿਸਾਨ ਜੇ ਪੰਜ ਸੱਤ ਮੰਨ ਲਾ ਹੋਰ ਮਿਲ ਜਾਣਾ ਬਾ ਫਿਰ ਖੇਤੀ ਨੂੰ ਕਾਮਯਾਬ ਕਰ ਦੇਣਗੇ। ਆ ਜਾਂਦੀ ਨੂੰ ਮਾੜਾ ਦਿਖਾ ਦਈਏ ਬੰਦਾ ਕਿਹੜਾ ਇਹ।
ਗੁਰਪ੍ਰੀਤ ਸਿੰਘ
ਇਹਦਾ ਯਾਰ ਜੌਂਡੀਅਰ ਦੀ ਵੀ
ਆਹ ਹੁਣ ਮਾਰੀ ਸਲਿੱਪ।
ਜੌਂਡੀਅਰ ਦੀ ਵੀ ਬੇਇੱਜ਼ਤੀ ਕਰਾਤੀ ਆ। ਦੇਖੋ ਸਲਿੱਪ ਮਾਰ ਰਿਹਾ ਬਈ ਇਹ, ਹਨਾ? ਆਹ ਦੇਖਾ ਸਲਿੱਪ ਮਾਰ ਰਿਹਾ। ਆਹ ਤੁਸੀਂ ਦੇਖ ਸਕਦੇ ਹੋ, ਸਲਿੱਪ ਮਾਰ ਕੇ ਬੀਜੀ ਜਾਂਦਾ ਇਹ। ਤੇ ਇਹ ਇੱਕ ਸਫਲ ਕਿਸਾਨ ਹੈ ਖੋਖਰ ਦਾ। ਜਦੀ ਖੜ ਜਾ ਮਾੜਾ ਦੱਸ ਦੇ ਬਈ ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਪੱਚੀ ਛੱਬੀ ਦਿਨ ਹੋ ਗਏ।
ਪੱਚੀ ਛੱਬੀ ਦਿਨ। ਇਹਨੇ ਪਹਿਲਾਂ ਕੀ ਗਲਤੀ ਕਰੀ ਆ ਬਾਈ?
ਤੇ ਪਹਿਲਾਂ ਇਹਨੇ ਹਲ ਹੁਲ ਮਾਰ ਕੇ ਸਾਰਾ ਕਰ ਤਿਆਰ ਕਰਕੇ ਸੁਪਰ ਸੀਡਰ ਵਾਲਿਆਂ ਨੂੰ ਦੇਤਾ।
ਇਹਦੇ ਕੋਲ ਐਡਾ ਬੜਾ ਟਰੈਕਟਰ ਸੀ ਯਾਰ, ਹਨਾ, ਜੌਂਡੀਅਰ।
ਉਹ ਬੀਜ ਸਕਦਾ ਸੀਗਾ
ਇਹਦਾ ਜੌਂਡੀਅਰ ਦੀ ਬੇਇੱਜ਼ਤੀ ਕਰਾਤੀ ਨਾਲੇ, ਹਨਾ? ਤੇ ਬੀਜੀ ਫਿਰ ਉਹਦੇ ਕਾਹਦੇ ਨਾਲ ਸੀ ਇਹਨੇ? ਸੁਪਰ ਹੀਟਰ ਨਾਲ। ਇਧਰ ਮੂੰਹ ਕਰਕੇ ਦੱਸ ਦੇ ਮਣੇ।
ਸੁਪਰ ਸੀਡਰ ਨਾਲ, ਸੁਪਰ ਸੀਡਰ ਨਾਲ।
ਸੁਪਰ ਹੀਟਰ ਨਾਲ। ਹੁਣ ਦੂਰੀ ਵਾਰ ਮੱਥਾ ਮਾਰੀ ਜਾਂਦਾ ਨਾਲ ਤਾਂ, ਹਨਾ?
ਦੂਰੀ ਵਾਰ ਰੌਣੀ ਕਰੀ ਤੇ ਹੁਣ ਸੁੱਕਦਾ ਨਹੀਂ,
ਰੌਣੀ ਕਰੀ ਨਾਲੇ ਸੁੱਕਦਾ ਨਹੀਂ ਆ। ਹੁਣ ਗਿੱਲੇ 'ਚ ਵੀ ਆ। ਇਹੋ ਜਿਹੇ ਪੰਜ ਸੱਤ ਜੇ ਸਫਲ ਕਿਸਾਨ ਮਿਲ ਜਾਣ, ਮੈਨੂੰ ਲੱਗਦਾ ਪੰਜਾਬ ਨੂੰ ਤਾਰ ਦੇਣਗੇ ਇਹ, ਹਨਾ?
ਹੁਣ ਗਿੱਲੇ ਜਾ। ਬਿਲਕੁਲ।
ਤੇ ਤੁਸੀਂ ਉਹ ਦੇਖ ਲਓ ਹੁਣ ਇਹ ਦੁਬਾਰੇ ਬਾਈ ਯਾਰ ਮੱਥਾ ਮਾਰੀ ਜਾਂਦਾ।
ਮੈਂ ਇਹਨੂੰ ਆਖਿਆ ਸੀ ਉਹਦੀ ਜਿੱਦੇ ਪਹਿਲੇ ਦਿਨ ਵਾਹਣ ਵਾਹੁੰਦਾ ਸੀ, ਮੈਂ ਕਿਹਾ ਉਹ ਇੰਨੀ ਗਿੱਲ ਨਹੀਂ ਹੈਗੀ, ਤੇ ਮੈਂ ਕਿਹਾ ਤੂੰ ਐਂ ਕਰ ਰੌਣੀ ਕਰ ਦੇ ਦੀ।
ਹਾਂ, ਰੌਣੀ ਕਰਦੇ। ਹੁਣ ਯਾਰ ਇਹ ਨਾ ਤਾਂ ਮੰਨਦੇ ਨੇ। ਇਹ ਲੈ ਲਾ ਸਫਲ ਕਿਸਾਨ ਨੇ ਇਹ ਮੇਰੇ ਵੀਰੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਬਣ ਕੇ, ਹਨਾ? ਤੇ ਇਹਨੇ ਤਾਂ ਚਲੋ ਗਲਤੀ ਕਰਨ ਵਾਲੇ ਨੇ ਕਰ ਲਈ, ਕੋਈ ਹੋਰ ਨਾ ਕਰ ਲਿਓ, ਠੀਕ ਹੈ? ਧੰਨਵਾਦ।